ਦੇਖੋ ਜੀ, ਇਹਦੋਂ ਵੱਡਾ ਘਾਟਾ ਕੀ ਹੋ ਸਕਦਾ, ਜਿਹੜਾ ਮਾਂ-ਬਾਪ ਦੀ ਛੱਤ ਹੀ ਸਿਰ ਤੋਂ ਉੱਠ ਗਈ, ਤੇ ਇਹਦੋਂ ਵੱਡਾ ਘਾਟਾ ਨਹੀਂ ਹੋ ਸਕਦਾ। ਪਰ ਇਹ ਇਸ ਟਾਈਮ ਕਹਿ ਲਓ ਕਿ ਪੂਰੀ ਇੰਡਸਟਰੀ ਦੇ ਵਿੱਚ, ਸੰਗੀਤ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਇਹ ਘਾਟੇ ਹੋ ਰਹੇ ਆ। ਪਤਾ ਨਹੀਂ ਕਿਉਂ, ਮਾਲਕ ਨੂੰ ਕੀ ਮਨਜ਼ੂਰ ਹੈ, ਪਰ ਉਹਦੀ ਕਚਹਿਰੀ ਦੇ ਵਿੱਚ ਕਿਸੇ ਦੀ ਅਪੀਲ ਦਲੀਲ ਨਹੀਂ ਚੱਲਦੀ। ਅਰਦਾਸ ਕਰਦੇ ਹਾਂ ਕਿ ਖਾਨ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਤੇ ਮਾਲਕ ਆਪਣੇ ਚਰਨਾਂ 'ਚ ਨਿਵਾਸਣ।
ਅੰਮੀ ਗਿਆਂ ਨੂੰ ਹਜੇ 17 ਦਿਨ ਹੀ ਹੋਏ ਸੀ ਤੇ ਅੱਬੂ ਦੇ ਚਲੇ ਜਾਣ ਦੀ ਖਬਰ ਸਾਹਮਣੇ ਆਈ ਤੇ ਖਾਨ ਸਾਹਿਬ ਉੱਚੀ ਉੱਚੀ ਰੋਂਦੇ ਹੋਏ ਇਹ ਗੱਲ ਆਖਦੇ ਸੀ ਕਿ ਬੇਸ਼ੱਕ ਅੱਜ ਮੇਰੇ ਕੋਲੇ ਕੋਠੀਆਂ ਨੇ, ਪੈਸਾ ਨੇ, ਪਰ ਮੈਂ ਬਹੁਤ ਜ਼ਿਆਦਾ ਗਰੀਬ ਹੋ ਚੁੱਕਿਆ।
ਪੈਸਾ ਮਾਂ-ਬਾਪ ਤੋਂ ਵੱਡਾ ਨਹੀਂ ਹੁੰਦਾ ਜੀ। ਪੈਸਾ ਤਾਂ ਕਿਸੇ ਕੋਲ ਕਰੋੜਾਂ ਹੋ ਸਕਦਾ, ਅਰਬਾਂ ਹੋ ਸਕਦਾ, ਪਰ ਜਿਹਦੇ ਕੋਲ ਮਾਂ-ਬਾਪ ਨਹੀਂ, ਦੁਨੀਆ ਦੀ ਸਭ ਤੋਂ ਵੱਡੀ ਜਿਹੜੀ ਮਹਿੰਗੀ ਨਿਆਮਤ, ਸਭ ਤੋਂ ਵੱਡਾ ਪੈਸਾ ਮਾਂ-ਬਾਪ ਹੀ ਹੈ। ਜਿਹਦੇ ਕੋਲ ਮਾਂ-ਬਾਪ ਨਹੀਂ, ਉਹਦੀ ਦੁਨੀਆ ਉਜੜ ਜਾਂਦੀ।
ਪੰਜਾਬੀ ਇੰਡਸਟਰੀ ਤੋਂ ਬਹੁਤ ਮਾੜੀਆਂ ਖਬਰਾਂ ਆ ਰਹੀਆਂ ਪਿਛਲੇ ਕੁਝ ਦਿਨਾਂ ਤੋਂ। ਇੱਕ ਕਹਿ ਸਕਦੇ ਹਾਂ ਕੁੱਲ ਮਿਲਾ ਕੇ ਕਿ ਕਾਲਾ ਸਾਲ ਚੱਲ ਰਿਹਾ ਪੰਜਾਬ।
ਸਮਾਂ ਹੈ ਜੀ, ਕੋਈ ਉਹਦੇ ਰੰਗ ਆ ਮਾਲਕ ਦੇ, ਉਹਦੀ ਰਜ਼ਾ 'ਚ ਰਹਿਣਾ ਪੈਣਾ, ਉਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ। ਦੇਖੋ ਜੀ, ਇਹਦੋਂ ਵੱਡਾ ਘਾਟਾ ਕੀ ਹੋ ਸਕਦਾ, ਜਿਹੜਾ ਮਾਂ-ਬਾਪ ਦੀ ਛੱਤ ਹੀ ਸਿਰ ਤੋਂ ਉੱਠ ਗਈ, ਤੇ ਇਹਦੋਂ ਵੱਡਾ ਘਾਟਾ ਨਹੀਂ ਹੋ ਸਕਦਾ। ਪਰ ਇਹ ਇਸ ਟਾਈਮ ਕਹਿ ਲਓ ਕਿ ਪੂਰੀ ਇੰਡਸਟਰੀ ਦੇ ਵਿੱਚ, ਸੰਗੀਤ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਇਹ ਘਾਟੇ ਹੋ ਰਹੇ ਆ। ਪਤਾ ਨਹੀਂ ਕਿਉਂ, ਮਾਲਕ ਨੂੰ ਕੀ ਮਨਜ਼ੂਰ ਹੈ, ਪਰ ਉਹਦੀ ਕਚਹਿਰੀ ਦੇ ਵਿੱਚ ਕਿਸੇ ਦੀ ਅਪੀਲ ਦਲੀਲ ਨਹੀਂ ਚੱਲਦੀ। ਅਰਦਾਸ ਕਰਦੇ ਹਾਂ ਕਿ ਖਾਨ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਤੇ ਮਾਲਕ ਆਪਣੇ ਚਰਨਾਂ 'ਚ ਨਿਵਾਸਣ।
ਅੰਮੀ ਗਿਆਂ ਨੂੰ ਹਜੇ 17 ਦਿਨ ਹੀ ਹੋਏ ਸੀ ਤੇ ਅੱਬੂ ਦੇ ਚਲੇ ਜਾਣ ਦੀ ਖਬਰ ਸਾਹਮਣੇ ਆਈ ਤੇ ਖਾਨ ਸਾਹਿਬ ਉੱਚੀ ਉੱਚੀ ਰੋਂਦੇ ਹੋਏ ਇਹ ਗੱਲ ਆਖਦੇ ਸੀ ਕਿ ਬੇਸ਼ੱਕ ਅੱਜ ਮੇਰੇ ਕੋਲੇ ਕੋਠੀਆਂ ਨੇ, ਪੈਸਾ ਨੇ, ਪਰ ਮੈਂ ਬਹੁਤ ਜ਼ਿਆਦਾ ਗਰੀਬ ਹੋ ਚੁੱਕਿਆ।
ਪੈਸਾ ਮਾਂ-ਬਾਪ ਤੋਂ ਵੱਡਾ ਨਹੀਂ ਹੁੰਦਾ ਜੀ। ਪੈਸਾ ਤਾਂ ਕਿਸੇ ਕੋਲ ਕਰੋੜਾਂ ਹੋ ਸਕਦਾ, ਅਰਬਾਂ ਹੋ ਸਕਦਾ, ਪਰ ਜਿਹਦੇ ਕੋਲ ਮਾਂ-ਬਾਪ ਨਹੀਂ, ਦੁਨੀਆ ਦੀ ਸਭ ਤੋਂ ਵੱਡੀ ਜਿਹੜੀ ਮਹਿੰਗੀ ਨਿਆਮਤ, ਸਭ ਤੋਂ ਵੱਡਾ ਪੈਸਾ ਮਾਂ-ਬਾਪ ਹੀ ਹੈ। ਜਿਹਦੇ ਕੋਲ ਮਾਂ-ਬਾਪ ਨਹੀਂ, ਉਹਦੀ ਦੁਨੀਆ ਉਜੜ ਜਾਂਦੀ।
ਪੰਜਾਬੀ ਇੰਡਸਟਰੀ ਤੋਂ ਬਹੁਤ ਮਾੜੀਆਂ ਖਬਰਾਂ ਆ ਰਹੀਆਂ ਪਿਛਲੇ ਕੁਝ ਦਿਨਾਂ ਤੋਂ। ਇੱਕ ਕਹਿ ਸਕਦੇ ਹਾਂ ਕੁੱਲ ਮਿਲਾ ਕੇ ਕਿ ਕਾਲਾ ਸਾਲ ਚੱਲ ਰਿਹਾ ਪੰਜਾਬ।
ਸਮਾਂ ਹੈ ਜੀ, ਕੋਈ ਉਹਦੇ ਰੰਗ ਆ ਮਾਲਕ ਦੇ, ਉਹਦੀ ਰਜ਼ਾ 'ਚ ਰਹਿਣਾ ਪੈਣਾ, ਉਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ।